ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ। DIG ਹਰਚਰਨ ਸਿੰਘ Bhullar ਦੇ ਘਰ ਦੇ ਵਿੱਚ ਮੁੜ ਤੋਂ CBI ਨੇ ਫਿਰ ਛਾਪਾ ਮਾਰਿਆ। ਕਹਿਣ ਦਾ ਮਤਲਬ ਪਹਿਲਾਂ ਸੱਤ ਕਰੋੜ ਰੁਪਈਆ ਬਰਾਮਦ ਹੁੰਦਾ ਤੇ ਢਾਈ ਕਿਲੋ ਸੋਨਾ, ਤਾਂ ਹੁਣ ਇੰਨੀ ਪ੍ਰਾਪਰਟੀ ਆਈ ਕਿੱਥੋਂ? ਤੇ ਜੇ ਗੱਲ ਕਰੀਏ ਇਹਦੇ ਬੈਂਕ ਲੋਕਰ ਵੀ ਖੰਗਾਲੇ ਜਾ ਰਹੇ ਆ CBI ਵੱਲੋਂ। ਸੱਤ ਕਰੋੜ ਰੁਪਈਆ, ਢਾਈ ਕਿਲੋ ਸੋਨਾ ਇਦੋਂ ਪਹਿਲਾਂ ਬਰਾਮਦ ਹੋ ਚੁੱਕਿਆ ਉਹਦੇ ਘਰ ਦੇ ਵਿੱਚੋਂ। ਹੁਣ ਮੁੜ ਤੋਂ CBI ਦੀ ਰੇਡ ਫਿਰ ਪੈਂਦੀ ਆ। ਹੁਣ ਸਿੱਧੀਆਂ ਲਾਈਵ ਤਸਵੀਰਾਂ ਤੁਹਾਨੂੰ ਇੱਕ ਚੈਨਲ ਬੰਨਿਓ ਦਿਖਾ ਰਹੇ ਆ ਵੀ ਉਹਨਾਂ ਦੇ ਘਰ ਦੇ ਵਿੱਚ CBI ਹਜੇ ਤੱਕ ਆਪਣੀ ਇਨਕੁਆਇਰੀ ਜਾਰੀ ਹੈ ਉਹਨਾਂ ਦੀ, ਤੇ ਹਜੇ ਤੱਕ ਛਾਪੇਮਾਰੀ ਸ਼ੁਰੂ ਆ। ਤੇ ਪਹਿਲਾਂ ਵੀਡੀਓ ਸਾਂਝੀ ਕਰ ਦਈਏ, ਫਿਰ ਕਰਦੇ ਆ ਅੱਗੇ ਗੱਲਬਾਤ।
ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਲਗਭਗ ਇੱਕ ਤੋਂ ਡੇਢ ਘੰਟਾ ਪਹਿਲਾਂ CBI ਦੇ ਅਧਿਕਾਰੀ ਦੁਬਾਰਾ ਐਚ ਐਸ Bhullar ਦੇ ਘਰ ਦੇ ਵਿੱਚ ਤਲਾਸ਼ੀ ਲੈਣ ਦੇ ਲਈ ਪੁੱਜੇ ਨੇ। ਹਾਲਾਂਕਿ ਇਸ ਤੋਂ ਪਹਿਲਾਂ ਜਦੋਂ ਪਹਿਲੀ ਵਾਰੀ ਛਾਪਾ ਵੱਜਿਆ ਸੀ, ਚਾਹੇ ਉਹ ਸਮਰਾਲੇ ਵਾਲਾ ਫਾਰਮ ਹਾਊਸ ਹੋਵੇ ਜਾਂ ਫਿਰ ਇਹ ਘਰ ਹੋਵੇ, ਉਦੋਂ ਸਾਢੇ ਸੱਤ ਕਰੋੜ ਰੁਪਈਆ ਜਿਹੜਾ CBI ਦੇ ਅਧਿਕਾਰੀਆਂ ਨੂੰ ਹੱਥ ਲੱਗਿਆ, ਨੋਟਾਂ ਦੇ ਬੈਗ ਜਿਹੜੇ ਭਰੇ ਹੋਏ ਸੀ, ਇੱਥੇ ਹੀ ਮਸ਼ੀਨਾਂ ਮੰਗਵਾਈਆਂ ਗਈਆਂ ਸੀ ਉਦੋਂ ਨੋਟ ਗਿਣਨ ਦੇ ਵਾਸਤੇ। ਢਾਈ ਕਿਲੋ ਦੇ ਕਰੀਬ ਸੋਨਾ ਦੱਸਿਆ ਗਿਆ ਸੀ ਔਰ ਹੋਰ ਜ਼ਰੂਰੀ ਦਸਤਾਵੇਜ਼ ਵੀ ਮਿਲੇ ਸੀ। ਤੇ ਹੁਣ ਐਚ ਐਸ Bhullar ਦਾ ਇਹ ਉਸ ਰਿਹਾਇਸ਼ ਹੈ ਸੈਕਟਰ ਚਾਲੀ ਚੰਡੀਗੜ੍ਹ ਦੇ ਵਿੱਚ, ਜਿੱਥੇ CBI ਦੇ ਅਧਿਕਾਰੀਆਂ ਨੂੰ ਦੁਬਾਰਾ ਕੋਈ ਸੂਹ ਪਤਾ ਲੱਗੀ ਹੈ ਤੇ ਦੁਬਾਰਾ ਇੱਥੇ ਇਨਵੈਸਟੀਗੇਸ਼ਨ ਆਪਣੀ ਅਗਲੇਰੀ ਕਾਰਵਾਈ ਕਰਨ ਦੇ ਲਈ ਪੁੱਜੇ ਨੇ। ਔਰ ਇਸ ਵਕਤ ਘਰ ਦੇ ਬਾਹਰ ਜਾਂ ਅੰਦਰ ਕਿਸੇ ਤਰ੍ਹਾਂ ਦੀ ਵੀ ਕੋਈ ਜ਼ਿਆਦਾ ਹਲ ਹਿਲਜੁਲ ਨਹੀਂ ਹੈ, ਪਰ CBI ਦੇ ਅਧਿਕਾਰੀ ਜ਼ਰੂਰ ਅੰਦਰ ਗਏ ਹੋਏ ਨੇ। ਜਿਵੇਂ ਕਿ ਪਹਿਲੇ ਦਿਨ ਜਦੋਂ ਅਚਾਨਕ ਛਾਪਾ ਵੱਜਿਆ ਸੀ ਤੇ ਬਾਹਰ ਆਈ ਸੀ ਜਾਣਕਾਰੀ ਕਿ ਜਿਹੜੀ ਅੰਦਰੋਂ ਕੀ ਕੁਝ ਬਰਾਮਦ ਹੋਇਆ, ਕੀ ਕੁਝ ਲੱਭਿਆ। ਹਾਲਾਂਕਿ ਜਿਹੜਾ ਵਿਚੋਲਾ ਸੀ ਕ੍ਰਿਸ਼ਾਨੂ, ਉਸ ਦੇ ਕੋਲੋਂ ਉਸ ਵਕਤ ਇੱਕੀ ਲੱਖ ਰੁਪਈਆ ਕੈਸ਼ ਹੈ ਜਿਹੜਾ ਉਹ ਲੱਭਿਆ ਸੀ ਤੇ ਐਚ ਐਸ Bhullar ਦੇ ਇਸ ਘਰ ਦੇ ਵਿੱਚੋਂ ਹੀ ਕਰੋੜਾਂ ਰੁਪਏ ਦੀ ਨਗਦੀ ਨੋਟ ਲੱਭੇ ਸੀ ਔਰ ਜਿਸ ਨੂੰ CBI ਦੇ ਅਧਿਕਾਰੀਆਂ ਨੇ ਉਸੇ ਸਾਰੀ ਕਾਰਵਾਈ ਦੇ ਅਧੀਨ ਹੈ ਜਿਹੜਾ ਆਪਣੇ ਕਾਗਜ਼ਾਂ ਦਾ ਹਿੱਸਾ ਬਣਾਇਆ। ਉਸ ਤੋਂ ਬਾਅਦ CBI ਦੇ ਅਧਿਕਾਰੀਆਂ ਨੇ ਜਦੋਂ ਅਦਾਲਤ ਵਿੱਚ ਪੇਸ਼ ਕੀਤਾ ਤੇ ਐਚ ਐਸ Bhullar ਦਾ ਇਕਲੌਤਾ ਹੀ ਬਿਆਨ ਹੁਣ ਤੱਕ ਸਾਹਮਣੇ ਆਇਆ। ਉਸ ਤੋਂ ਬਾਅਦ ਨਾ ਤਾਂ ਉਹਨਾਂ ਦੇ ਪਰਿਵਾਰਕ ਜੀਆਂ ਦਾ ਕੋਈ ਬਿਆਨ ਸਾਹਮਣੇ ਆਇਆ, ਜਿਨ੍ਹਾਂ ਨੇ ਮੁਲਾਕਾਤ ਵੀ ਜੇਲ੍ਹ ਦੇ ਅੰਦਰ ਕਰ ਲਈ ਹੈ, ਬੁੜੈਲ ਜੇਲ੍ਹ ਚੰਡੀਗੜ੍ਹ ਦੇ ਵਿੱਚ, ਨਾ ਉਹਨਾਂ ਦਾ ਕੋਈ ਬਿਆਨ ਸਾਹਮਣੇ ਆਇਆ ਤੇ ਨਾ ਹੀ ਕਿਸੇ ਤਰ੍ਹਾਂ ਦਾ ਹੋਰ ਬਿਆਨ ਸਾਹਮਣੇ ਆਇਆ। ਇੱਕੋ ਬਿਆਨ ਸਾਹਮਣੇ ਆਇਆ ਸੀ ਐਚ ਐਸ Bhullar ਦਾ, ਜਿਹੜੇ ਸਸਪੈਂਡ ਨਿਯਮਾਂ ਮੁਤਾਬਕ ਕਰਨੇ ਪਏ ਨੇ ਪੰਜਾਬ ਸਰਕਾਰ ਨੂੰ ਵੀ DIG ਐਚ ਐਸ Bhullar, ਕਿ ਮੈਂ ਕੋਰਟ ਦੇ ਵਿੱਚ ਵਿਸ਼ਵਾਸ ਰੱਖਦਾ, ਕੋਰਟ ਇਨਸਾਫ ਕਰੇਗੀ ਤੇ ਮੈਂ ਹਰ ਇੱਕ ਸਵਾਲ ਦਾ ਜਵਾਬ ਦਿਆਂਗਾ। ਹੁਣ ਜਿਹੜਾ ਇਸੇ ਘਰ ਦੇ ਵਿੱਚੋਂ ਕੈਸ਼ ਲੱਭਿਆ ਸੀ, ਸੋਨਾ ਲੱਭਿਆ ਸੀ, ਉਸ ਦੇ ਵਿੱਚੋਂ ਉਹਨਾਂ ਨੇ ਕਿਹੜਾ ਜਵਾਬ ਕਿਹੜੇ ਆਧਾਰ ਤੇ ਦੇਣਾ ਹੈ, ਉਸ ਕੈਸ਼ ਦੇ ਬਾਰੇ ਉਹ ਦਲੀਲ ਕੀ ਰੱਖਣਗੇ, ਉਸ ਸੋਨੇ ਬਾਰੇ ਉਹ ਦਲੀਲ ਕੀ ਰੱਖਣਗੇ, ਕਿੱਥੋਂ ਆਇਆ ਸੀ, ਕਿਵੇਂ ਬਣਾਇਆ ਗਿਆ, ਹੋਰ ਜਿਹੜੀਆਂ ਜਾਇਦਾਦਾਂ ਨੇ। ਪਤਾ ਤਾਂ ਇਹ ਵੀ ਲੱਗਿਆ ਸੀ ਕਿ ਜਿਹੜੇ ਆਈਏਐਸ ਤੇ ਆਈਪੀਐਸ ਅਧਿਕਾਰੀਆਂ ਨੂੰ ਆਪਣੀ ਸੰਬੰਧਿਤ ਅਥਾਰਟੀ ਨੂੰ ਹਰ ਸਾਲ ਵੇਰਵੇ ਦੇਣੇ ਪੈਂਦੇ ਨੇ ਆਪਣੀ ਜਾਇਦਾਦ ਦੇ। ਉਸ ਵਿੱਚ ਵੀ ਕਿਤੇ ਨਾ ਕਿਤੇ ਫਰਕ ਵੱਡਾ ਦੇਖਿਆ ਗਿਆ। ਪੰਜਾਹ ਜਾਇਦਾਦਾਂ, ਚੱਲ ਅਚਲ ਸੰਪਤੀਆਂ ਜਿਹੜੀਆਂ ਨੇ, ਉਹ ਪਲਾਟ ਨਾਮ ਜਿਹੜੇ ਦਿਖੇ, ਕਰੋੜਾਂ ਰੁਪਏ ਦੇ ਵੀ ਕਈ ਪਲਾਟ ਨੇ, ਔਰ ਦਸਤਾਵੇਜ਼ ਜਿਹੜੇ ਦੇਣੇ ਸੀ ਉਸ ਦੇ ਵਿੱਚ ਅੱਠ ਜਾਇਦਾਦਾਂ ਦਾ ਜ਼ਿਕਰ ਐਚ ਐਸ ਭੁੱਲਰ ਨੇ ਕੀਤਾ, ਜੋ ਸੰਬੰਧਿਤ ਅਥਾਰਟੀ ਨੂੰ ਜਾਣਕਾਰੀ ਦੇਣੀ ਹੁੰਦੀ ਹੈ, ਪਰ ਜਿਹੜੀਆਂ ਜਾਇਦਾਦਾਂ ਉਹ ਵੱਧ ਸੀ, ਕਾਫੀ ਵੱਡਾ ਫਰਕ ਦੇਖਿਆ ਗਿਆ। ਹੁਣ ਇਸ ਮਾਮਲੇ ਦੇ ਵਿੱਚ ਮੁਸ਼ਕਲਾਂ ਹਾਲੇ ਤੱਕ ਐਚ ਐਸ ਭੁੱਲਰ ਦੀਆਂ ਵਧੀਆਂ ਹੋਈਆਂ ਨੇ। ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਜਦੋਂ ਹੀ ਪੂਰੀ ਹੋਣੀ ਹੈ, ਦੁਬਾਰਾ ਹੋ ਸਕਦਾ। ਸਾਨੂੰ ਪਤਾ ਲੱਗਿਆ ਸਾਡੇ ਜਾਣਕਾਰਾਂ ਤੋਂ ਕਿ ਪਹਿਲੇ ਵਾਰੀ ਜਦੋਂ ਨਹੀਂ ਲਿਆ ਗਿਆ ਬੇਸ਼ੱਕ ਦੀ ਰਿਮਾਂਡ, ਪਰ ਹੁਣ ਸੀਬੀਆਈ ਜੇ ਅੱਜ ਦੁਬਾਰਾ ਇਸ ਘਰ ਦੇ ਵਿੱਚ ਪੁੱਜੇ ਨੇ ਅਧਿਕਾਰੀ, ਇਸ ਦਾ ਮਤਲਬ ਸਾਫ਼ ਹੈ ਕਿ ਕੋਈ ਨਾ ਕੋਈ ਸੂਹ ਇਹਨਾਂ ਦਿਨਾਂ ਦੇ ਦੌਰਾਨ ਸੀਬੀਆਈ ਦੇ ਹੱਥ ਹੋਰ ਲੱਗੀ ਹੈ। ਹੋ ਸਕਦਾ ਅਗਲੀ ਪੇਸ਼ੀ ਦੇ ਦੌਰਾਨ ਕੁਝ ਦਿਨਾਂ ਦਾ ਰਿਮਾਂਡ ਵੀ ਮੰਗਿਆ ਜਾ ਸਕਦਾ ਹੈ, ਕਿਉਂਕਿ ਇਸ ਤੋਂ ਪਹਿਲਾਂ ਜੇਲ੍ਹ ਦੇ ਅੰਦਰ
ਹਾਂਜੀ, ਇਹ ਬਈ ਹੁਣ ਤੱਕ ਦੀ ਅਪਡੇਟ ਆ ਰਹੀ ਹੈ ਸਾਹਮਣੇ, ਸਿੱਧੀਆਂ ਉਹਨਾਂ ਦੇ ਘਰੋਂ ਲਾਈਵ ਤਸਵੀਰਾਂ। ਡੀਆਈਜੀ ਹਰਚਰਨ ਦੇ ਹਰਚਰਨ ਸਿੰਘ ਭੁੱਲਰ ਦੇ ਘਰ ਦੇ ਵਿੱਚ ਫੇਰ ਸੀਬੀਆਈ ਮੁੜ ਪਹੁੰਚਦੀ ਆ। ਹੁਣ ਇਹ ਸੀਬੀਆਈ ਨੂੰ ਕੋਈ ਸੂਹ ਲੱਗੀ ਹੈ ਤਾਂ ਫੇਰ ਹੀ ਪਹੁੰਚਦੀ ਆ। ਹੁਣ ਪਹਿਲਾਂ ਸੱਤ ਕਰੋੜ ਰੁਪਈਆ ਨਗਦੀ ਕੈਸ਼ ਤੇ ਢਾਈ ਕਿਲੋ ਸੋਨਾ, ਤੇ ਜੇ ਗੱਲ ਕਰੀਏ ਨਾਲ ਜਿਹੜੇ ਹੋਰ ਅਫਸਰ ਆ, ਆਈਪੀਐਸ ਤੇ ਆਈਐਸ ਜੋ ਵੀ ਆ, ਜਿੰਨੇ ਵੀ ਅਫਸਰਾਂ ਦੇ ਵਿੱਚ ਜਿਵੇਂ ਜਿਵੇਂ ਪਤਾ ਲੱਗ ਰਿਹਾ ਇਨਕੁਆਇਰੀ ਆਪਣੇ ਵੱਲੋਂ ਜਾਰੀ ਹੈ ਸੀਬੀਆਈ ਦੀ। ਤਾਂ ਹੁਣ ਇੰਨੀ ਪ੍ਰਾਪਰਟੀ, ਇੰਨਾ ਪੈਸਾ ਆਉਂਦਾ ਕਿੱਥੋਂ ਆ? ਇਹ ਸਿਰਫ ਦੋ ਨੰਬਰ ਦੇ ਕੰਮ 'ਚ ਹੀ ਆਉਂਦਾ, ਹੋਰ ਕਿੱਥੋਂ ਤਾਂ ਆ ਨਹੀਂ ਸਕਦਾ। ਜੇ ਹੁਣ ਗੱਲ ਕਰੀਏ ਹਰ ਸਾਲ ਆਪਾਂ ਜਿਵੇਂ ਹੁਣ ਇਸ ਪੱਤਰਕਾਰ ਦਾ ਵੀ ਕਹਿਣਾ, ਵੀਡੀਓ ਤੁਸੀਂ ਸੁਣੀ ਲਈ ਵੀ ਹਰ ਸਾਲ ਕੋਈ ਵੀ ਅਫਸਰ ਆ ਉਹਦੇ ਪ੍ਰਾਪਰਟੀ ਬਾਰੇ ਜਾਣਿਆ ਜਾਂਦਾ ਹੁੰਦਾ ਵੀ ਇਹਦੀ ਪ੍ਰਾਪਰਟੀ ਕਿੰਨੀ ਕੁ ਆ ਜਾਂ ਆਈ ਕਿੱਥੋਂ ਆ, ਹਨਾ, ਕਿਵੇਂ ਬਣੀ ਆ, ਸਾਰੀ ਗੱਲਬਾਤ ਉਹਨਾਂ ਨੂੰ ਪਤਾ ਹੁੰਦਾ। ਜਦੋਂ ਉਹਨਾਂ ਦੀ ਡਿਊਟੀ, ਜੇ ਹੁਣ ਲੱਖ ਤਨਖਾਹ ਜਾਂ ਪੰਜਾਹ ਹਜ਼ਾਰ ਤਨਖਾਹ ਉਹਨਾਂ ਦੀ, ਉਹਦੇ 'ਚ ਜੇ ਦੁੱਗਣੀ ਜਾਇਦਾਦ ਆ ਉਹਨਾਂ ਕੋਲੇ ਤਾਂ ਫਿਰ ਉਹ ਦੋ ਨੰਬਰ ਦੀ ਹੋਊਗੀ, ਹੋਰ ਕਿੱਥੋਂ? ਪੰਜਾਹ ਹਜ਼ਾਰ ਤਨਖਾਹ ਜਾਂ ਸੱਠ ਹਜ਼ਾਰ ਆ, ਫਿਰ ਵੀ ਇੰਨੀ ਪ੍ਰਾਪਰਟੀ ਨਹੀਂ ਕਿਸੇ ਤੋਂ ਘਰ ਦੇ ਵਿੱਚੋਂ ਨਗਦੀ ਕੈਸ਼ ਬਰਾਮਦ ਹੁੰਦਾ। ਸੱਤ ਕਰੋੜ ਰੁਪਈਆ, ਬਾਕੀ ਢਾਈ ਕਿਲੋ ਸੋਨਾ। ਬਾਅਦ ਦੇ ਵਿੱਚ ਜਦੋਂ ਫਿਰ ਸੀਬੀਆਈ ਨੇ ਕਈ ਜਗ੍ਹਾ ਤੋਂ ਹੋਰ ਬੈਂਕ ਲੋਕਰ ਇਹਨਾਂ ਦੇ ਫਰੋਲੇ, ਜਿੱਥੋਂ ਵੀ ਇਹਨਾਂ ਦੇ ਮੰਨ ਕੇ ਚਲੋ ਅਲੱਗ-ਅਲੱਗ ਖਾਤੇ ਆ ਬੈਂਕਾਂ ਦੇ ਵਿੱਚ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ, ਤਾਂ ਉੱਥੋਂ ਵੀ ਕਈ ਚੀਜ਼ ਹੋਰ ਵੀ ਮਿਲੀ ਆ। ਜੇ ਗੱਲ ਕਰੀਏ ਪ੍ਰਾਪਰਟੀ ਦੇ ਕਾਗਜ਼ ਤੇ ਜੇ ਗੱਲ ਕਰੀਏ ਬਾਈ ਪੰਜਾਹ ਗ੍ਰਾਮ ਸੋਨਾ ਹੋਰ ਬਰਾਮਦ ਹੋਇਆ। ਇੰਨਾ ਸੋਨਾ ਆਇਆ ਕਿੱਥੋਂ? ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਇਹ ਤਾਂ ਦੋ ਨੰਬਰ ਦੇ ਕੰਮ ਨਾਲ ਆਉਂਦਾ। ਹੋਰ ਕੋਈ ਜੇ ਚਾਹੇ ਜੋ ਵੀ ਅਫਸਰ ਆ, ਜੇ ਕੋਈ ਦਸ ਸਾਲ ਡਿਊਟੀ ਕਰਦੇ ਨੂੰ ਹੋ ਗਏ, ਵੀਹ ਸਾਲ ਹੋ ਗਏ, ਪੰਜਾਹ ਹਜ਼ਾਰ ਤਨਖਾਹ ਹੋਊਗੀ, ਸੱਠ ਹਜ਼ਾਰ, ਕੁਝ ਖਰਚੇ ਵੀ ਵੱਡੇ ਹੁੰਦੇ ਆ, ਤਾਂ ਫਿਰ ਇੰਨੀ ਪ੍ਰਾਪਰਟੀ ਆ ਨਹੀਂ ਸਕਦੀ ਕਿਸੇ ਵੀ ਹਾਲਤ। ਤੁਹਾਡਾ ਕੀ ਕਹਿਣਾ? ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ। ਤਾਂ ਬਾਈ ਜਿਹੜਾ ਕਿ ਡੀਆਈਜੀ ਦੇ ਘਰ ਦੇ ਵਿੱਚ ਹੁਣ ਫਿਰ ਮੁੜ ਤੋਂ ਰੇਡ ਵੱਜੀ ਹੈ ਸੀਬੀਆਈ ਦੀ, ਅੱਗੇ ਦੇ ਮਾਮਲੇ ਕੀ ਰਹਿਣਗੇ, ਅੱਗੇ ਫਿਰ ਖਬਰ ਸਾਂਝੀ ਕਰਾਂਗੇ।